Sahitak Sanjh channel ਦੇਖ ਰਹੇ ਸਰੋਤਾਗਣ, ਅਸੀਂ ਤੁਹਾਨੂੰ ਇਸ ਚੈਨਲ ਰਾਹੀਂ ਵੱਖੋ ਵੱਖ ਸਾਹਿਤਕਾਰ, ਕਵੀ ਅਤੇ ਗੀਤਕਾਰਾਂ ਨਾਲ ਮਿਲਾਉਂਦੇ ਰਹਿੰਦੇ ਹਾਂ। shayari Program ਤਹਿਤ ਅੱਜ ਅਸੀਂ ਖੁਸ਼ੀ ਰਾਮ ਨਿਮਾਣਾ ਜੀ ਤੋਂ ਗੀਤ ਸੁਣਦੇ ਹਾਂ।
ਮੈਂ ਖੁਸ਼ੀ ਰਾਮ ਨਿਮਾਣਾ ਜੀ, ਪੰਜਾਬੀ ਗੀਤਕਾਰ, ਤੇ ਅੱਜ ਮੈਂ ਤੁਹਾਨੂੰ ਦੋ ਤਿੰਨ ਗੀਤ ਸੁਣਾਵਾਂਗਾ ਜੀ। ਸੋ ਮੇਰਾ ਪਹਿਲਾ ਗੀਤ ਹੈ ਜੀ, ਜਿਹਦਾ ਟਾਈਟਲ ਹੈ ਸਤਿਗੁਰ ਬਖਸ਼ ਦਿੰਦਾ।
ਸੁਣਾਓ ਜੀ।
ਕੌਡੀਆਂ ਵੱਟੇ ਰਤਨ ਨਾ ਮਿਲਦੇ, ਮਨ ਆਪਣਾ ਸਮਝਾ ਲੈ, ਸਤਿਗੁਰ ਬਖਸ਼ ਦਿੰਦਾ। ਉੱਠ ਤੜਕੇ ਨਾਮ ਧਿਆ ਲੈ, ਸਤਿਗੁਰ ਬਖਸ਼ ਦਿੰਦਾ। ਨਾਲ ਸਿਆਣਪ ਕੀਤੀ ਤੇਰੀ, ਚੱਲੇ ਨਾ ਚਤਰਾਈ। ਮਨ ਦੀਆਂ ਮੌਜਾਂ ਪਿੱਛੇ ਲੱਗ ਕੇ ਆਪਣੀ ਹੋਂਦ ਗਵਾਈ। ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ, ਹੱਥ ਅਕਲ ਨੂੰ ਪਾ ਲੈ, ਸਤਿਗੁਰ ਬਖਸ਼ ਦਿੰਦਾ। ਉੱਠ ਤੜਕੇ ਨਾਮ ਧਿਆ ਲੈ, ਸਤਿਗੁਰ ਬਖਸ਼ ਦਿੰਦਾ।
ਬਹੁਤ ਵਧੀਆ ਜੀ।
ਝੂਠ ਪਾਪ ਨੇ ਸਾਥ ਨਹੀਂ ਦੇਣਾ, ਜ਼ਿੰਦਗੀ ਹੈ ਅਣਮੁੱਲੀ। ਮਹਿਲ ਮਨਾਰੇ ਛੱਡ ਕੇ ਪਾਉਣੀ ਪੈ ਜਾਏ ਫੇਰ ਨਾ ਕੁੱਲੀ। ਹੋਰ ਤੇ ਚ ਨਾ ਖੜੇ ਇਮਾਰਤ, ਪੱਕੀ ਢਾਰਸ ਲਾ ਲੈ, ਸਤਿਗੁਰ ਬਖਸ਼ ਦਿੰਦਾ। ਉੱਠ ਤੜਕੇ ਨਾਮ ਧਿਆ ਲੈ, ਸਤਿਗੁਰ ਬਖਸ਼ ਦਿੰਦਾ।
ਵਾਹ ਜੀ।
ਸਤਿਗੁਰ ਚਰਨੀ ਲੱਗੇ ਨੇ ਜੋ ਉੱਚੇ ਭਾਗ ਉਹਨਾਂ ਦੇ। ਦੁਨੀਆ ਦੀ ਹੈ ਵੀਰ ਮੇਰਿਆ, ਗਾਉਂਦੀ ਰਾਗ ਉਹਨਾਂ ਦੇ। ਛੋਟੀ ਇਹੀ ਰਮਜ ਸਮਝ ਕੇ ਜੀਵਨ ਸਫਲ ਬਣਾ ਲੈ, ਸਤਿਗੁਰ ਬਖਸ਼ ਦਿੰਦਾ। ਉੱਠ ਤੜਕੇ ਨਾਮ ਧਿਆ ਲੈ, ਸਤਿਗੁਰ ਬਖਸ਼ ਦਿੰਦਾ।
ਬਖਸ਼ ਦਿੰਦਾ।
ਦੁਨੀਆ ਦੇ ਵਿੱਚ ਖੁਸ਼ੀ ਨਿਮਾਣੇ ਵਰਗੇ ਰਹਿਣ ਬਥੇਰੇ। ਸਤਿਗੁਰ ਬਾਝੋਂ ਮੁੱਕਣੇ ਨਾ ਜੋ ਬੁਣ ਲਏ ਜਾਲ ਘਨੇਰੇ। ਸਤਿਗੁਰ ਬਾਝੋਂ ਮੁੱਕਣੇ ਨਾ ਜੋ ਬੁਣ ਲਏ ਜਾਲ ਘਨੇਰੇ। ਉਹ ਛਲ ਕਰਮ ਦੀ ਤੂੰ ਕਹਿ ਲੈ ਜੂ, ਬੇੜੀ ਨੂੰ ਹੱਥ ਪਾ ਲੈ, ਸਤਿਗੁਰ ਬਖਸ਼ ਦਿੰਦਾ। ਉੱਠ ਤੜਕੇ ਨਾਮ ਧਿਆ ਲੈ, ਸਤਿਗੁਰ ਬਖਸ਼ ਦਿੰਦਾ। ਦੂਸਰਾ ਗੀਤ ਸੁਣਾਉਣ ਲੱਗਿਆ ਜੀ ਤੁਹਾਨੂੰ।
ਸੁਣਾਓ ਜੀ।
ਘਾਹੀ ਦਾ ਪੁੱਤ ਘਾਹੀ ਖੋਤੇ ਬਹੁਤ ਜ਼ਰੂਰੀ ਨਾ, ਫਰਸ਼ੋਂ ਉਗਦੇ ਵੇਖੇ ਬੜੇ ਸਿਤਾਰੇ ਮਿੱਤਰਾਂ ਨੇ।
ਹੂੰ।
ਉਹ ਟਿੰਡਾਂ ਵਾਲੇ ਖੂਹ ਨਾਲ ਜਿਹੜੇ ਅੰਨ ਉਗਾਉਂਦੇ ਸੀ, ਖੁਸ਼ੀਆਂ ਵੇਖੀਆਂ ਉਹਨਾਂ ਦੇ ਗਲਿਆਰੇ ਮਿੱਤਰਾਂ ਨੇ। ਕਹਿੰਦੇ ਨੇ ਕਈ ਅੱਖਾਂ ਵਿੱਚੋਂ ਹੰਝੂ ਡਿੱਗਿਆ ਨਾ, ਵੇਖੇ ਨੇ ਪਰ ਬੁੱਤ ਵੀ ਰੋਂਦੇ ਸਾਰੇ ਮਿੱਤਰਾਂ ਨੇ। ਹੋ ਅੰਦਰ ਵਾਲੀ ਗੱਲ ਕਿਸੇ ਦੀ ਬੁੱਝਣੀ ਸੌਖੀ ਨਾ, ਲਾਉਂਦੇ ਵੇਖੇ ਇੱਕ ਦੂਜੇ ਨੂੰ ਲਾਰੇ ਮਿੱਤਰਾਂ ਨੇ।
ਸ਼ਾਬਾਸ਼।
ਆਪਣੇ ਝੁੱਗੇ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਨਾ, ਸੁੱਟਦੇ ਵੇਖੇ ਹੋਰ ਕਰੀ ਅੰਗਿਆਰੇ ਮਿੱਤਰਾਂ ਨੇ। ਉਹ ਬੂੰਦਾ ਬਾਂਦੀ ਇਸ਼ਕੇ ਦੀ ਜਦ ਹੁੰਦੀ ਨੈਣਾਂ ਚੋਂ, ਕਰਦੀ ਵੇਖੀ ਬੜੇ ਬੜੇ ਉਹ ਕਾਰੇ ਮਿੱਤਰਾਂ ਨੇ। ਹੋ ਵਾਂਗ ਤੂਫਾਨਾਂ ਚੜ੍ਹਦਾ ਹੈ ਜਦ ਨਸ਼ਾ ਜਵਾਨੀ ਦਾ, ਪੱਤਿਆਂ ਵਾਂਗੂ ਉੱਡਦੇ ਵੇਖੇ ਸਾਰੇ ਮਿੱਤਰਾਂ ਨੇ।
ਜੀ।
ਭੁੱਖਣ ਭਾਣੇ ਰਹਿ ਕੇ ਵੀ ਜੋ ਅੰਦਰੋਂ ਡੋਲੇ ਨਾ, ਵੇਖੇ ਨਾ ਉਹ ਜ਼ਿੰਦਗੀ ਦੇ ਵਿੱਚ ਹਾਰੇ ਮਿੱਤਰਾਂ ਨੇ। ਦਾਨ ਪੁੰਨ ਬਿਨਾਂ ਦਾਣੇ ਘਰਾਂ ਵਿੱਚ ਸੜ ਜਾਂਦੇ ਨੇ, ਸੁੰਨੇ ਹੋ ਗਏ ਵੇਖੇ ਮਹਿਲ ਮੁਨਾਰੇ ਮਿੱਤਰਾਂ ਨੇ। ਔਖੇ ਸੌਖੇ ਕੱਢਣ ਜੋ ਦਸਵੰਦ ਕਮਾਈਆਂ ਚੋਂ, ਕਰਦੇ ਵੇਖੇ ਓਈਓ ਦੂਰ ਹਨੇਰੇ ਮਿੱਤਰਾਂ ਨੇ। ਵੀਣੀ ਵੰਗਾਂ ਵਾਲੇ ਜੋ ਵਣਜਾਰੇ ਮਿਲ ਜਾਂਦੇ, ਸਤਿਗੁਰ ਵਰਗੇ ਦੇਖੇ ਨਾ ਵਣਜਾਰੇ ਮਿੱਤਰਾਂ ਨੇ। ਉਹ ਖੁਸ਼ੀ ਨਿਮਾਣੇ ਦੀ ਗੱਲ ਦਾ ਕੋਈ ਬੁਰਾ ਮਨਾਇਓ ਨਾ, ਡੁੱਬਦੇ ਵੇਖੇ ਆਪਣਿਆਂ ਦੇ ਹੀ ਮਾਰੇ ਮਿੱਤਰਾਂ ਨੇ। ਡੁੱਬਦੇ ਵੇਖੇ ਆਪਣਿਆਂ ਦੇ ਹੀ ਮਾਰੇ ਮਿੱਤਰਾਂ ਨੇ। Thank you.
ਵਾਹ ਜੀ ਵਾਹ, ਬਹੁਤ ਵਧੀਆ ਜੀ।
ਮੇਰਾ ਤੀਸਰਾ ਗੀਤ ਸੁਣੋ, ਜਿਸ ਦਾ ਟਾਈਟਲ ਹੈ ਦਿਲ ਮਾਂ ਦਾ ਦੋਸਤੋ।
ਠੀਕ ਹੈ ਜੀ।
ਮਾਂ ਦਾ ਹੈ ਦਿਲ ਜਿਵੇਂ ਕੱਚ ਦਾ ਸਮਾਨ ਵਈ, ਤਾਂ ਵੀ ਇਹਦੇ ਵਰਗਾ ਨਹੀਂ ਕਿਸੇ ਦਾ ਈਮਾਨ ਵਈ। ਸੱਚੀ ਗੱਲ ਕਹਿ ਕੇ ਫਿਰ ਲੁਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ।
ਵਧੀਆ ਜੀ।
ਹੋਣੀ ਅਣਹੋਣੀ ਲੈਂਦਾ ਚੱਟ ਪੱਟ ਤਾੜੇ, ਰੋਕਦਾ ਮੁਸੀਬਤਾਂ ਨੂੰ ਬਣ ਕੇ ਪਹਾੜ ਏ। ਝੁਕ ਜਾਵੇ ਦੁਨੀਆ ਏ ਝੁਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ।
ਗੌਰ ਨਾਲ ਦੇਖੋ ਇਹਦੇ ਵਿੱਚ ਕਈ ਰੰਗ ਨੇ, ਸਾਰਿਆਂ ਦੀ ਜ਼ਿੰਦਗੀ ਦੇ ਉੱਡਦੇ ਪਤੰਗ ਨੇ, ਸਾਰਿਆਂ ਦੀ ਜ਼ਿੰਦਗੀ ਦੇ ਉੱਡਦੇ ਪਤੰਗ ਨੇ।
ਹੂੰ ਪਤੰਗ,
ਡੋਰ ਇਹ ਪਤੰਗਾਂ ਵਾਲੀ ਟੁੱਟੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ।
ਸ਼ਾਬਾਸ਼,
ਇਹਦੀਆਂ ਦੁਆਵਾਂ ਮੱਥੇ ਵਾਲੀਆਂ ਲਕੀਰਾਂ ਨੇ, ਤਾਂਹੀਓ ਹੁਣ ਤੱਕ ਤਾਂ ਬਈ ਖੜੀਆਂ ਜ਼ਮੀਰਾਂ ਨੇ, ਤਾਂਹੀਓ ਹੁਣ ਤੱਕ ਤਾਂ ਬਈ ਖੜੀਆਂ ਜ਼ਮੀਰਾਂ ਨੇ। ਮਮਤਾ ਪਿਆਸ ਇਹਦੀ ਮੁੱਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ। ਖੁਸ਼ੀ ਨਿਮਾਣਿਆ ਮਾਂ ਜਿਉਂਦੀ ਜਦੋਂ ਤੱਕ ਹੈ, ਉਦੋਂ ਤੱਕ ਲੱਗੇ ਸਾਰੀ ਦੁਨੀਆ ਤੇ ਹੱਕ ਹੈ, ਉਦੋਂ ਤੱਕ ਲੱਗੇ ਸਾਰੀ ਦੁਨੀਆ ਤੇ ਹੱਕ ਹੈ। ਚੱਲਦੇ ਹੀ ਰਹਿੰਦੇ ਆ ਬਈ ਉਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ।
ਵਾਹ ਜੀ ਵਾਹ। Khushi Ram nimana ਜੀ, ਤੁਹਾਡੇ ਗੀਤ ਬਹੁਤ ਵਧੀਆ ਨੇ। ਸਾਡੇ ਅੱਜ ਸਰੋਤਿਆਂ ਨੂੰ ਗੀਤ ਸੁਣਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।